ਜਲੰਧਰ ਦੇ ਵਿੱਚ ਅੱਜ ਸੌਣ ਮਹੀਨੇ ਦੀ ਜਿਹੜੀ ਕਿ ਝੜੀ ਲੱਗੀ ਹੋਈ ਹੈ। ਤਸਵੀਰਾਂ ਨੇ ਜਲੰਧਰ ਦੇ ਰੈਣਕ ਬਾਜ਼ਾਰ, ਸ਼ੇਖਾ ਬਾਜ਼ਾਰ ਜਾਂ ਜਿੱਥੇ ਸਵੇਰ ਤੋਂ ਜਿਹੜਾ ਕੀ ਹੈ ਬਾਰਿਸ਼ ਪੈ ਰਹੀ ਹੈ। ਤਾਂ ਸਾਫ਼ ਜਿਹੜਾ ਕੀ ਹੈ ਦੇਖਣ ਨੂੰ ਮਿਲ ਰਿਹਾ ਕਿ ਜਿਹੜੀ ਸੰਡੇ ਮਾਰਕੀਟ ਹੈ ਉਹ ਅੱਜ ਫਿੱਕੀ ਪੈਣ ਵਾਲੀ ਹੈ, ਕਿਉਂਕਿ ਸੰਡੇ ਮਾਰਕੀਟ ਨੂੰ ਲੈ ਕੇ ਜਿਹੜਾ ਕਿ ਸਵੇਰ ਤੋਂ ਹੀ ਦੁਕਾਨਦਾਰ ਇੱਥੇ ਪਹੁੰਚ ਜਾਂਦੇ ਨੇ। ਤਾਂ ਜਦੋਂ ਦੁਕਾਨਦਾਰ ਇੱਥੇ ਪਹੁੰਚਦੇ ਨੇ ਤਾਂ ਕਾਫੀ ਜਿਹੜੀ ਵੱਡੀ ਮਾਰਕੀਟ ਇੱਥੇ ਲੱਗਦੀ ਹੈ, ਤਾਂ ਕਾਫੀ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਪਹੁੰਚ ਕੇ ਜਿਹੜਾ ਹੈ ਖਰੀਦਦਾਰੀ ਕਰਦੇ ਨੇ। ਲੇਕਿਨ ਸੰਡੇ ਮਾਰਕੀਟ ਦੇ ਦਿਨ ਜਿਹੜਾ ਅੱਜ ਕਾਫੀ ਜਿਹੜਾ ਮੀਂਹ ਪੈ ਰਿਹਾ ਹੈਗਾ ਤੇ ਮੀਂਹ ਪੈਣ ਕਰਕੇ ਜਿਹੜਾ ਕਿ ਇੱਥੇ ਦੁਕਾਨਦਾਰ ਵੀ ਪਹੁੰਚਣਾ ਜਿਹੜਾ ਕੀ ਹੈ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ, ਤਾਂ ਗ੍ਰਾਹਕ ਨੂੰ ਜਿਹੜਾ ਕੀ ਹੈ ਘੱਟ ਅੱਜ ਦੇਖਣ ਨੂੰ ਮਿਲਣਗੇ, ਕਿਉਂਕਿ ਜਿਹੜੀ ਸੰਡੇ ਮਾਰਕੀਟ ਦੇ ਵਿੱਚ ਕਾਫੀ ਲੋਕ ਪਹੁੰਚਦੇ ਨੇ। ਕਿਉਂਕਿ ਇਹ ਤੁਹਾਨੂੰ ਦੱਸ ਦਈਏ 3 ਦਿਨ ਲਈ ਜਿਹੜਾ ਕੀ ਹੈ ਔਰੇਂਜ ਅਲਰਟ ਮੌਸਮ ਵਿਭਾਗ ਵੱਲੋਂ ਕੀਤਾ ਗਿਆ ਹੈਗਾ। ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਭਾਰੀ ਮੀਂਹ ਪੈਣ ਦੀ ਜਿਹੜੀ ਆਸ਼ੰਕਾ ਜਿਹੜੀ ਹੈ ਜਤਾਈ ਗਈ ਹੈਗੀ ਹੈ। ਤਾਂ ਅੱਜ ਜਲੰਧਰ ਦੇ ਵਿੱਚ ਵੀ ਜਿਹੜੇ ਕਿ ਇਤਵਾਰ ਤੋਂ ਸਵੇਰ ਤੋਂ 4 ਵਜੇ ਤੋਂ ਜਿਹੜਾ ਕਿ ਇੱਥੇ ਮੀਂਹ ਪੈ ਰਿਹਾ ਹੈਗਾ, ਤਾਂ ਹੁਣ 11 ਵਜੇ ਦਾ ਸਮਾਂ ਜਿਹੜਾ ਕਿ ਕਰੀਬ ਹੋ ਚੁੱਕਿਆ ਹੈ। ਲੇਕਿਨ ਜਿਹੜਾ ਮੀਂਹ ਹੈ ਰੁਕਣ ਦਾ ਨਾਮ ਨਹੀਂ ਲੈ ਰਿਹਾ। ਮੀਂਹ ਲਗਾਤਾਰ ਜਿਹੜਾ ਕੀ ਹੈ ਕਾਫੀ ਆਪਣਾ ਜ਼ੋਰ ਪੈਂਦਾ ਹੋਇਆ ਦਿਖਾਈ ਦੇ ਰਿਹਾ। ਹਾਲਾਂਕਿ ਬੀਤੇ ਦਿਨ ਜਿਹੜਾ ਕੀ ਹੈ ਕਾਫੀ ਗਰਮੀ ਦਾ ਜਿਹੜਾ ਕੀ ਹੈ ਸਾਹਮਣਾ ਜਲੰਧਰ ਵਾਸੀਆਂ ਨੂੰ ਕਰਨਾ ਪਿਆ ਸੀਗਾ। 40-45 ਡਿਗਰੀ ਜਿਹੜੀ ਹੈ ਡਿਗਰੀ ਦੇ ਕੋਲ ਪਾਰਾ ਜਿਹੜਾ ਪਹੁੰਚ ਗਿਆ ਸੀਗਾ। ਲੇਕਿਨ ਇਤਵਾਰ ਦੀ ਜਿਹੜੀ ਸਵੇਰ ਹੈ ਉਹ ਰਾਹਤ ਲੈ ਕੇ ਆਈ ਹੈ ਜਲੰਧਰ ਵਾਸੀਆਂ ਲਈ। ਔਰ ਤਸਵੀਰਾਂ ਨੇ ਜਲੰਧਰ ਦੀਆਂ ਜਿੱਥੇ ਕਾਫੀ ਅੱਜ ਮੀਂਹ ਦੇ ਨਾਲ ਲੋਕਾਂ ਨੂੰ ਰਾਹਤ ਮਿਲੀ ਹੈਗੀ ਹੈ। ਜਲੰਧਰ ਤੋਂ ਸਹਿਜ ਨਜ਼ਰ ਰਿਪੋਰਟ।